ਪੰਜਾਬ ਸਰਕਾਰ ਵੱਲੋਂ ਜਿਹੜੀ ਯੋਗ ਨਸ਼ਾ ਵਿਰੋਧ ਜਿਹੜੀ ਮਹਿਬਤੀ ਹੋਈ ਹੈ ਉਸ ਤਹਿਤ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆਜਨ ਜੀ ਆਈਪੀਐਸਜੀ ਦੀ ਰਹਿਮਾਈ ਹੇਠ ਜਿਹੜੀ ਫ੍ਰੀਕੋਡ ਪੁਲਿਸ ਲਗਾਤਾਰ ਨਸ਼ਾ ਵਿਚਣ ਵਾਲੇ ਤੇ ਸਕੰਜਾ ਕੱਸਿਆ ਹੋਇਆ ਹੈ ਇਸੇ ਹੀ ਲੜੀ ਤਹਿਤ ਕੱਲ ਸਾਡੇ ਚੌਕੀ ਇੰਚਾਰਜ ਜਿਹੜੀ ਕਲੇਰ ਸਰਦਾਰ ਹਰਦੇਵ ਸਿੰਘ ਨੂੰ ਬੜੀ ਵਧੀਆ ਸਨਮਾਨ ਮਿਲੀ ਜਦੋਂ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇੱਕ ਮੋਟਰਸਾਈਕਲ ਚਾਲਕ ਨੂੰ ਲੁਕਿਆ ਗਿਆ ਤੇ ਮੌਕੇ ਤੋਂ ਉਸ ਮੋਕੇ ਤੋਂ ਚਾਲ ਕੇ ਪੱਜੇ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਪੁਲਿਸ ਪਾਰਟੀ ਨੇ ਉਹਨੂੰ ਮੌਕੇ ਤੇ ਪਹੁੰਚ ਲਿਆ ਤੇ ਜਦੋਂ ਉਸ ਨੂੰ ਪਹੁੰਚ ਕੇ ਕੀਤੀ ਤਾਂ ਉਸਨੇ ਆਪਣਾ ਨਾਮ ਗੁਰਪੇ ਸਿੰਘ ਵਾਸੀ ਟੁੱਟੀਗਾ ਜੋ ਫਰੀਕੋਟ ਦਾ ਹੀ ਰਹਿਣ ਵਾਲਾ ਸੀ ਤੇ ਦੱਸਿਆ ਅਰਜਨੰਦ ਦੱਸਿਆ ਤੇ ਉਸ ਤੋਂ ਬਾਅਦ ਉਸਦੀ ਜਿਹੜੀ ਸੱਚ ਕੀਤੀ ਕਿ ਉਸ ਤੋਂ ਸਾਨੂੰ 800 ਜਿਹੜੀਆਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਟਰਾਮਾਡੋਲ ਹੈੱਡਸਟਾਈਪ ਨਸ਼ੀਆਂ ਨੇ ਤੇ ਉਸ ਤੇ ਮਕਦਮਾ ਨੰਬਰ 250 ਅੰਡਰ ਸੈਕਸ਼ਨ 22 ਕਟ 85 ਸਦਰ ਰਿਕਾਰਡ ਵਿੱਚ ਦਰਜ ਕੀਤਾ ਗਿਆ ਤੇ ਮਾਂ ਜੋ ਕੋਰਟ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਤੇ ਉਸ ਤੋਂ ਹੁਣ ਪ੍ਰਮਾਣ ਲਿਆ ਗਿਆ ਜਿਸ ਤੇ ਅਸੀਂ ਸਖਤਿਆ ਪੁੱਛਿਛ ਕਰਾਂਗੇ ਇਹ ਇੰਨੀ ਮਾਤਰਾ ਵਿਕਰੀਆਂ ਨਹੀਂ ਸੀ ਲੀਆਂ ਗੋਲੀਆਂ ਸੀ 21 ਤੋਂ ਲੈ ਕੇ ਆਇਆ ਸੀ ਤੇ ਅੱਗੇ ਕਿੱਥੇ ਸਪਲਾਈ ਕਰਦਾ ਸੀ ਤੇ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਰਹੇਗਾ